ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਕੁਝ ਇਹੋ ਜਿਹੀਆਂ ਪੰਕਤੀਆਂ ਦੱਸਾਂਗੀ ਜਿਨ੍ਹਾਂ ਨੂੰ ਕਰਨ ਨਾਲ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ। ਇਹ ਪਾਠ ਦੀਆਂ ਪੰਕਤੀਆਂ ਉਹਨਾਂ ਲਈ ਹਨ ਜਿਨ੍ਹਾਂ ਕੋਲ ਬੇਟੀਆਂ ਤਾਂ ਹਨ, ਪਰ ਉਹ ਪੁੱਤਰ ਦੀ ਵੀ ਬਖਸ਼ ਲੈਣਾ ਚਾਹੁੰਦੇ ਹਨ। ਉਹਨਾਂ ਨੂੰ ਚਾਅ ਹੈ ਕਿ ਸਾਡੇ ਧੀਆਂ ਤਾਂ ਹੈਗੀਆਂ, ਪਰ ਇੱਕ ਪੁੱਤਰ ਵੀ ਜ਼ਰੂਰ ਹੋਵੇ। ਸੋ ਇਹ ਪਾਠ ਦੀਆਂ ਪੰਕਤੀਆਂ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਜੇ ਤੁਸੀਂ 40 ਦਿਨ ਲਗਾਤਾਰ 108 ਵਾਰੀ ਜਪੋਗੇ ਤਾਂ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ। ਇਹ ਪਾਠ ਦੀਆਂ ਪੰਕਤੀਆਂ ਤੁਸੀਂ ਕਿਸੇ ਵੀ ਸਮੇਂ ਜਪ ਸਕਦੇ ਹੋ। ਇਹ ਤੁਸੀਂ ਖੁਦ ਵੀ ਜਪੋ ਤੇ ਜਿਹੜੇ ਪੁੱਤਰ ਵਾਸਤੇ ਤਰਸਦੇ ਪਏ ਹਨ, ਜਿਨ੍ਹਾਂ ਕੋਲ ਧੀਆਂ ਹਨ ਪਰ ਕਈ ਚਾਅ ਕਰਦੇ ਨੇ ਵੀ ਸਾਡੇ ਕੋਲ ਧੀਆਂ ਵੀ ਹੈ ਤੇ ਪੁੱਤਰ ਵੀ ਹੋਣ, ਤੇ ਇਹ ਵੀਡੀਓ ਤੁਸੀਂ ਉਹਨਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕਹਿੰਦੇ ਨੇ ਜੇ ਤੁਸੀਂ ਕਿਸੇ ਹੋਰ ਦਾ ਭਲਾ ਸੋਚਦੇ ਹੋ ਤੇ ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਵੀ ਜ਼ਰੂਰ ਬਣਦੀ ਹੈ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤਾਂ ਜੋ ਮੈਂ ਤੁਹਾਨੂੰ ਇਹ ਪਾਠ ਦੀਆਂ ਪੰਕਤੀਆਂ ਲਿਖਤ ਰੂਪ ਦੇ ਵਿੱਚ ਦਵਾਂਗੇ, ਤਾਂ ਜੋ ਤੁਸੀਂ ਇਸ ਵੀਡੀਓ ਨੂੰ ਭਾਵੇਂ ਸੇਵ ਕਰ ਲਿਓ ਜਾਂ ਇਸ ਦਾ ਸਕਰੀਨਸ਼ਾਟ ਲੈ ਕੇ ਰੱਖ ਲਿਓ ਤੇ ਤੁਹਾਨੂੰ ਜਦੋਂ ਵੀ ਸਮਾਂ ਮਿਲੇ ਤੁਸੀਂ ਉਸ ਟਾਈਮ ਇਹ ਪਾਠ ਦੀਆਂ ਪੰਕਤੀਆਂ ਜਪਿਓ। ਆਓ ਆਪਾਂ ਹੁਣ ਇਸ ਪਾਠ ਦੀਆਂ ਪੰਕਤੀਆਂ ਦਾ ਸਮਰਨ ਕਰਦੇ ਹਾਂ ਪੁੱਤਰ ਦੀ ਪ੍ਰਾਪਤੀ ਲਈ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਾਇਆ ਸੰਜੋਗ। ਉਦਰੇ ਮਾਂ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਬਿਗਾਸ। ਜਮਿਆ ਪੂਤ ਭਗਤ ਗੋਵਿੰਦ ਕਾ, ਪ੍ਰਗਟਾਇਆ ਸਭ ਮੇ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੇ, ਸਾਚੇ ਸਾਹਿਬ ਕੇ ਮਨ ਭਾਵੇ।
ਵਧੀ ਵੇਲ ਬਹੁ ਪੀੜ੍ਹੀ ਚਾਲੀ। ਧਰਮ ਕਲਾ ਹਰ ਬਦ ਬਹਾਲੀ। ਮਨ ਚਿੰਦਿਆ ਸਤਿਗੁਰ ਦੇਵਾਇਆ। ਭਈ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ। ਬੁਲਾਇਆ ਬੋਲੇ ਗੁਰ ਕੇ ਭਾਣ। ਗੂੰਜੀ ਛਨੀ ਨਾਹੀ ਬਾਤ। ਗੁਰੂ ਨਾਨਕ ਤੂਠਾ ਕੀਨੀ ਦਾਤ। ਗੂੰਜੀ ਛਨੀ ਨਾਹੀ ਬਾਤ। ਗੁਰੂ ਨਾਨਕ ਤੂਠਾ ਕੀਨੀ ਦਾਤ। ਸਾਧ ਸੰਗਤ ਜੀ, ਇਹ ਪਾਠ ਦੀਆਂ ਪੰਕਤੀਆਂ ਤੁਸੀਂ 40 ਦਿਨ ਲਗਾਤਾਰ ਗਰਭਵਤੀ ਇਸਤਰੀ ਜਪੇ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ। ਇਹ ਮੈਂ ਜ਼ਰੂਰ ਤੁਹਾਨੂੰ ਕਵਾਂਗੀ ਕਿ ਇਸ ਵੀਡੀਓ ਨੂੰ ਉਹਨਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਜੋ ਪੁੱਤਰ ਦੀ ਆਸ ਰੱਖਦੇ ਹਨ। ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਅਸੀਂ ਦੂਜਿਆਂ ਦਾ ਭਲਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡਾ ਜ਼ਰੂਰ ਭਲਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।